ਮੇਰਾ ਵੀਰ ਕੋਈ ਜੇ ਕੋਈ ਕਿਸੇ ਨੂੰ ਗੁੱਸਾ ਲੱਗੇ ਵੀ ਤੇ ਚਲੋ ਮੈਂ ਆਪਣੀ ਮੱਤ ਅਨੁਸਾਰ ਬੋਲਣ ਲੱਗਾ ਜਿੰਨੀ ਕੋਈ ਗੁਰੂ ਮਹਾਰਾਜ ਨੇ ਮੈਨੂੰ ਬਖਸ਼ੀ ਹੈ, ਕਿਉਂਕਿ ਸਾਡੇ ਪਿੰਡ ਦੇ ਵਿੱਚ ਸੁਸਾਇਟੀਆਂ ਬਹੁਤ ਜ਼ਿਆਦੀਆਂ।
ਬਿਲਕੁਲ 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 ਬਿਲਕੁਲ।
ਠੀਕ ਹੈ ਜੀ, ਮੇਰੇ ਹਿਸਾਬ ਨਾਲ ਤੀਹ ਤੋਂ ਉੱਪਰ ਸੁਸਾਇਟੀਆਂ ਨੇ ਨਡਾਲੇ ਦੇ ਵਿੱਚ।
ਕਿਉਂਕਿ ਨਡਾਲੇ 'ਚ ਹਨਾ,
ਜੇ ਇੱਕ ਸੁਸਾਇਟੀ ਇੱਕ ਦਿਨ ਇਹਨਾਂ ਬੱਚਿਆਂ ਨੂੰ ਆਣ ਕੇ ਆਪਣੇ ਹੱਥੀਂ ਡਾਈਟ ਦੇ ਜਾਵੇ, ਖੁਰਾਕ ਖਵਾ ਜਾਵੇ, ਤੇ ਮਹੀਨੇ ਬਾਅਦ ਵਾਰੀ ਆਉਂਦੀ ਹੈ।
ਮਹੀਨੇ ਬਾਅਦ ਆਉਂਦੀ ਵਾਰੀ, ਸਹੀ ਗੱਲ।
ਤੇ ਕਿੰਨੇ ਦੀ ਇਹ ਡਾਈਟ ਖਾਣਗੇ? ਵੱਧ ਤੋਂ ਵੱਧ ਪੰਜ ਸੌ ਰੁਪਏ ਦੀ।
ਇਹ ਤੁਸੀਂ ਜਿਹੜੀ ਡਾਈਟ ਦਿੰਦੇ ਹੋ, ਪਤਾ ਵੀ ਲੱਗੇ ਨਾ ਲੋ ਜਿਹੜੇ ਲੋਕ ਦੇਖ ਰਹੇ ਨੇ, ਕੀ ਕੀ ਡਾਈਟ ਦੇ ਵਿੱਚ ਦਿੰਦੇ ਜਿੱਦਾਂ ਮੁੰਡਿਆਂ ਨੂੰ?
ਡਾਈਟ ਦੇ ਵਿੱਚ ਇਦਾਂ ਵੀ ਕਦੀ ਇਹਨਾਂ ਨੂੰ ਕੇਲੇ ਖਵਾ ਦਈਦੇ ਆ, ਕਦੇ ਇਹਨਾਂ ਨੂੰ ਰੋਹ ਪਿਆ ਦਈਦੀ, ਜਿੱਦਾਂ ਗੰਨੇ ਦਾ ਜੂਸ ਜਿਹੜਾ ਹੁੰਦਾ ਹੈ।
ਇੱਕ ਇੱਕ ਗਲਾਸ ਸਾਰਿਆਂ ਨੂੰ।
ਹਾਂ, ਇੱਕ ਇੱਕ ਗਲਾਸ। ਕਦੀ ਇਹਨਾਂ ਨੂੰ ਗੂੰਦ ਕਤੀਰਾ ਪਿਆ ਦਈਦਾ, ਠੀਕ ਹੈ, ਕਦੀ ਇਹਨਾਂ ਨੂੰ ਕੁਝ ਹੋਰ ਲਿਆ ਕੇ ਖਵਾ ਦਈਦਾ, ਲੱਸੀ ਪਿਆ ਦਈਦੀ ਹੈ।
ਅੱਛਾ ਅੱਛਾ,
ਇਹ ਤੇ ਨੇ ਠੰਡੀਆਂ ਚੀਜ਼ਾਂ, ਜਿੱਦਾਂ ਹੁਣ ਗਰਮੀ ਦਾ ਮੌਸਮ ਹੈ, ਹੁਣ ਠੰਡੀਆਂ ਚੀਜ਼ਾਂ ਇਹਨਾਂ ਨੂੰ ਚੱਲਦੀਆਂ।
ਬਿਲਕੁਲ ਬਿਲਕੁਲ।
ਫੋਨ ਬਹੁਤ ਵੱਡੀ ਬਿਮਾਰੀ ਹੈ, ਫੋਨ ਬਹੁਤ ਨੁਕਸਾਨ ਕਰਦਾ ਸਾਡਾ। ਮੇਰਾ ਖੁਦ ਬੇਟੇ ਨੇ ਮੇਰਾ ਕੀਤਾ, ਤੇ ਮੈਂ ਇਸ ਕਰਕੇ ਕਹਿੰਦਾ ਵੀ ਬਚ ਜੋ ਜਿੰਨਾ ਬਚਿਆ ਜਾਂਦਾ ਜੇ।
ਹਾਂ,
ਫੋਨ ਬਹੁਤ ਵੱਡੀ ਬਿਮਾਰੀ ਹੈ, ਆਪਣੇ ਬੱਚਿਆਂ ਨੂੰ ਗਰਾਊਂਡ 'ਚ ਲਿਆ ਕੇ ਖਿਡਾਓ, ਕਿਹਾ ਕਿ ਫੋਨ ਤੇ ਗੇਮ ਨਾ ਖਿਡਾਓ।
ਸਹੀ ਗੱਲ, ਸਹੀ ਗੱਲ, ਸਹੀ ਗੱਲ।
ਕਿਉਂਕਿ ਯਾਰ ਕੀ ਕਰਦੇ।
ਨਾ ਹਾਕੀ ਨਾ ਬੱਲਾ, ਸਾਡੀ ਖੇਡ ਕੱਲੇ ਨੂੰ ਖੱਲਾ। ਆਇਆ ਪ੍ਰੀਤਾ ਗਿਆ ਪ੍ਰੀਤਾ, ਲਾਈ ਮਾੜੀ ਟੋਨ, ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਅੱਜ ਅਸੀਂ ਜਿਸ ਥਾਂ ਤੇ ਬੈਠੇ ਆ, ਇਹ ਛੇਵੇਂ ਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਧਰਤੀ, ਮੇਰੇ ਵੀਰੋ ਨਡਾਲੇ ਦੀ ਧਰਤੀ, ਜਿੱਥੇ ਇਸ ਟਾਈਮ ਆਪਾਂ ਸਰਕਾਰੀ ਸਕੂਲ ਦੀ ਗਰਾਉਂਡ ਦੇ ਵਿੱਚ ਬੈਠੇ ਹੋਏ ਆ। ਆ ਪਿੱਛੇ ਮੈਨੂੰ ਤੁਸੀਂ ਦੇਖ ਸਕਦੇ ਹੋ ਫੌਜ, ਇਹ ਆ ਕਬੱਡੀ ਨੂੰ ਪਿਆਰ ਕਰਨ ਵਾਲੀ ਸਾਰੀ ਜਨਰੇਸ਼ਨ, ਜਿਹੜੇ ਨਵੇਂ ਮੁੰਡੇ ਜਿਹੜੇ ਨਡਾਲੇ ਦੇ ਵਿੱਚ ਉੱਠੇ ਆ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜ਼ਰੂਰੀ ਇੱਕ ਗੱਲ ਦੱਸਣੀ ਚਾਹਾਂਗਾ, ਜਿਹੜੇ ਆ ਮੁੰਡਿਆਂ ਨੂੰ ਜਿਹੜੀ ਕੋਚਿੰਗ ਦਿੰਦੇ ਆ, ਸਾਡੇ ਵੀ ਕੋਚ ਰਹਿ ਚੁੱਕੇ ਆ, ਸਾਨੂੰ ਵੀ ਆਪਣੇ ਸਮੇਂ ਦੇ ਵਿੱਚ ਜਿੱਦੇ ਤਾਂ ਅਸੀਂ ਵੀ ਕਬੱਡੀ ਖੇਡੀ, ਉਹ ਸਾਨੂੰ ਵੀ ਕੋਚਿੰਗ ਦਿੰਦੇ ਹੁੰਦੇ ਸੀ। ਸਾਡੇ ਬਹੁਤ ਹੀ ਸਤਿਕਾਰਯੋਗ ਇੰਟਰਨੈਸ਼ਨਲ ਕਬੱਡੀ ਖਿਡਾਰੀ ਬੱਗਾ ਕੋਚ ਜੀ, ਤੇ ਨਾਲ ਹੋਰ ਵੀ ਸਾਥੀ ਸੱਜਣ ਉਹਨਾਂ ਦੇ ਯਾਰ ਬੇਲੀ, ਜਿੱਦਾਂ ਛੋਟੂ ਇੰਟਰਨੈਸ਼ਨਲ ਕਬੱਡੀ ਖਿਡਾਰੀ ਲਵਰੂਪ ਸਿੰਘ ਜੀ ਲਵੀ, ਜਿਨ੍ਹਾਂ ਨੇ ਉਹਨਾਂ ਨੇ ਵੀ ਦੋਵਾਂ ਵੀਰਾਂ ਨੇ ਬਹੁਤ ਆਪਣੇ ਜਿੱਦਾਂ ਮਾਰ ਕੇ ਦੀ ਕਬੱਡੀ ਖੇਡੀ ਆਪਣੇ ਸਮੇਂ ਦੇ ਵਿੱਚ, ਤੇ ਇਹਨਾਂ ਬੱਚਿਆਂ ਨੂੰ ਵੀ ਕੋਚਿੰਗ ਜਿਹੜੀ ਉਹੀ ਵੀਰ ਹੋਣੀ ਦਿੰਦੇ ਆ। ਕਰਦੇ ਆ ਬੱਗੇ ਭਾਜੀ ਹੋਣਾਂ ਦੇ ਨਾਲ। ਬੱਗੇ ਭਾਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਭਾਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਭਾਜੀ।
ਇੱਕ ਜਿਹੜਾ ਤੁਸੀਂ ਜੁਰਮਾਨੇ ਦੇ ਤੌਰ ਤੇ ਜਿਹੜਾ ਕਿਹਾ ਸੀ ਕਿ ਹਾਂ ਵੀ ਜਿਹੜਾ ਬੱਚਾ ਕੋਈ ਗਰਾਊਂਡ ਦੇ ਵਿੱਚ ਨਹੀਂ ਆਏਗਾ, ਉਸ ਨੂੰ ਜੁਰਮਾਨੇ ਦੇ ਤੌਰ ਤੇ ਖੁਰਾਕ ਜਿਹੜੀ ਮੁਹੱਈਆ ਦੇ ਮਤਲਬ ਕਰਵਾਈ ਜਾਏਗੀ, ਜਿੱਦਾਂ ਮਤਲਬ ਜੁਰਮਾਨਾ ਜੀ, ਪੈਸੇ ਨਹੀਂ ਲੈਣੇ। ਤੇ ਹੁਣ ਕਿੱਦਾਂ ਕਹਿੰਦੇ ਜੀ ਬੱਚਾ ਤੇ ਕੋਈ ਛੁੱਟੀ ਨਹੀਂ ਕਰਦਾ ਤੇ ਬੜਾ ਔਖਾ ਹੋ ਗਿਆ।
ਇਸ ਤਰ੍ਹਾਂ ਹੈ ਗੱਲ, ਇਸ ਤਰ੍ਹਾਂ ਵੀ ਜਿੱਦਾਂ ਹੁਣ ਇਹ ਛੁੱਟੀ ਨਹੀਂ ਕਰਦੇ ਹੈਗੇ, ਉਹਦੇ ਵਿੱਚ ਅਸੀਂ ਇੱਕ ਚੀਜ਼ ਹੋਰ ਰੱਖੀ ਆ।
ਹੂੰ
ਉਹਦੇ 'ਚ ਇਹ ਰੱਖੀ ਹੈ ਵੀ ਜਿੱਦਾਂ ਕਿਸੇ ਬੱਚੇ ਦਾ ਜਨਮ ਦਿਨ ਹੈ ਜਾਂ ਕੋਈ ਬੱਚਾ ਪਾਸ ਹੋ ਜਾਂਦਾ, ਉਹਨੂੰ ਕਹੀਦਾ ਵੀ ਤੁਸੀਂ ਆਪਾਂ ਜਿਹੜੀ ਖੁਸ਼ੀ ਮਨਾਉਣੀ ਹੈ ਨਾ ਤੇਰੇ ਪਾਸ ਹੋਏ ਦੀ ਜਾਂ ਜਨਮ ਦਿਨ ਤੇਰਾ ਮਨਾਉਣਾ, ਉਹ ਇੱਥੇ ਮਨਾਉਣਾ ਆਪਾਂ।
ਅੱਛਾ ਅੱਛਾ ਅੱਛਾ, ਹਾਂ, ਅੱਛਾ, ਘਰ ਨਹੀਂ ਮਨਾਉਣਾ, ਉਹ ਆਪਾਂ ਮੁੰਡਿਆਂ ਦੇ ਵਿੱਚ ਹੀ।
ਹਾਂ, ਇੱਥੇ ਸਾਰੀ ਸੰਗਤ 'ਚ ਮਨਾਉਣਾ।
ਹਾਂ,
ਬਾਕੀ ਮੇਰਾ ਜੀ ਨਹੀਂ ਵੀ ਕਰਦਾ ਕਹਿਣ ਨੂੰ, ਪਰ ਮੈਂ ਕਹਿ ਦਿੰਦਾ, ਗੁੱਸਾ ਨਾ ਕਰੇ ਮੇਰਾ ਵੀਰ ਕੋਈ, ਜੇ ਕੋਈ ਕਿਸੇ ਨੂੰ ਗੁੱਸਾ ਲੱਗੇ ਵੀ ਤੇ ਚਲੋ ਮੈਂ ਆਪਣੀ ਮੱਤ ਅਨੁਸਾਰ ਬੋਲਣ ਲੱਗਾ ਜਿੰਨੀ ਕੋਈ ਗੁਰੂ ਮਹਾਰਾਜ ਨੇ ਮੈਨੂੰ ਬਖਸ਼ੀ ਹੈ, ਕਿਉਂਕਿ ਸਾਡੇ ਪਿੰਡ ਦੇ ਵਿੱਚ ਸੁਸਾਇਟੀਆਂ ਬਹੁਤ ਜ਼ਿਆਦੀਆਂ।
ਬਿਲਕੁਲ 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 ਬਿਲਕੁਲ।
ਠੀਕ ਹੈ ਜੀ, ਮੇਰੇ ਹਿਸਾਬ ਨਾਲ ਤੀਹ ਤੋਂ ਉੱਪਰ ਸੁਸਾਇਟੀਆਂ ਨੇ ਨਡਾਲੇ ਦੇ ਵਿੱਚ।
ਕਿਉਂਕਿ ਨਡਾਲੇ 'ਚ ਹਨਾ,
ਜੇ ਇੱਕ ਸੁਸਾਇਟੀ ਇੱਕ ਦਿਨ ਇਹਨਾਂ ਬੱਚਿਆਂ ਨੂੰ ਆਣ ਕੇ ਆਪਣੇ ਹੱਥੀਂ ਡਾਈਟ ਦੇ ਜਾਵੇ, ਖੁਰਾਕ ਖਵਾ ਜਾਵੇ, ਤੇ ਮਹੀਨੇ ਬਾਅਦ ਵਾਰੀ ਆਉਂਦੀ ਹੈ।
ਹੂੰ, ਮਹੀਨੇ ਬਾਅਦ ਆਉਣੀ ਵਾਰੀ, ਸਹੀ ਗੱਲ ਆ।
ਤੇ ਕਿੰਨੇ ਦੀ ਇਹ ਡਾਈਟ ਖਾ ਲੈਣਗੇ? ਵੱਧ ਤੋਂ ਵੱਧ ਪੰਜ ਸੌ ਰੁਪਏ ਦੀ।
ਨਹੀਂ, ਤੁਸੀਂ ਜਿਹੜੀ ਡਾਈਟ ਦਿੰਦੇ ਹੋ ਪਤਾ ਵੀ ਲੱਗੇ ਨਾ ਲੋ ਜਿਹੜੇ ਲੋਕ ਦੇਖ ਰਹੇ ਨੇ ਕੀ ਕੀ ਡਾਈਟ ਦੇ ਵਿੱਚ ਦਿੰਦੇ ਜਿੱਦਾਂ ਮੁੰਡਿਆਂ ਨੂੰ।
ਡਾਈਟ ਦੇ ਵਿੱਚ ਇਦਾਂ ਵੀ ਕਦੀ ਇਹਨਾਂ ਨੂੰ ਕੇਲੇ ਖਵਾ ਦਈਦੇ ਆ, ਕਦੇ ਇਹਨਾਂ ਨੂੰ ਰੋਹ ਪਿਆ ਦਈਦੀ, ਜਿੱਦਾਂ ਗੰਨੇ ਦਾ ਜੂਸ ਜਿਹੜਾ ਹੁੰਦਾ।
ਅੱਛਾ, ਇੱਕ ਇੱਕ ਗਲਾਸ ਸਾਰਿਆਂ ਨੂੰ।
ਹਾਂ, ਇੱਕ ਇੱਕ ਗਲਾਸ। ਕਦੀ ਇਹਨਾਂ ਨੂੰ ਗੂੰਦ ਕਤੀਰਾ ਪਿਆ ਦਈਦਾ, ਠੀਕ ਹੈ, ਕਦੀ ਇਹਨਾਂ ਨੂੰ ਕੁਝ ਹੋਰ ਲਿਆ ਕੇ ਖਵਾ ਦਈਦਾ, ਲੱਸੀ ਪਿਆ ਦਈਦੀ ਏ।
ਅੱਛਾ ਅੱਛਾ ਅੱਛਾ,
ਇਹ ਤਾਂ ਨੇ ਠੰਡੀਆਂ ਚੀਜ਼ਾਂ, ਜਿੱਦਾਂ ਹੁਣ ਗਰਮੀ ਦਾ ਮੌਸਮ, ਹੁਣ ਠੰਡੀਆਂ ਚੀਜ਼ਾਂ ਇਹਨਾਂ ਨੂੰ ਚੱਲਦੀਆਂ।
ਬਿਲਕੁਲ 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 ਬਿਲਕੁਲ। ਤੇ ਫਿਰ ਮੰਨ ਲਓ ਹੁਣ ਇਹਨਾਂ ਦੇ ਮੁੰਡੇ, ਇਹਨਾਂ ਚੋਂ ਜਿਹੜੇ ਜਿੰਨੇ ਵੀ ਮੁੰਡੇ ਹੋਣਗੇ, ਜਿਹੜੇ ਕੁਝ ਘਰ ਗਰੀਬ ਘਰ ਦੇ ਵੀ ਮੁੰਡੇ ਹੋਣਗੇ ਜਿੱਦਾਂ ਨਾਲ ਹਨਾ, ਜਿੱਦਾਂ ਤੁਸੀਂ ਕਹਿੰਦੇ ਡਾਈਟ ਸਾਰੇ ਕੋਈ ਨਹੀਂ ਰੱਜੇ ਬੁੱਝੇ ਤੇ ਕੋਈ ਹੁੰਦਾ ਨਹੀਂ ਹਨੀ, ਕੋਈ ਗਰੀਬ ਘਰ ਦੇ ਵੀ ਮੁੰਡੇ ਨਾਲ ਜੁੜੇ ਹੋਣਗੇ ਤੇ ਆਪਾਂ ਚਲੋ ਉਹਨਾਂ ਦਾ ਵੱਧ ਤੋਂ ਵੱਧ ਸਾਥ ਵੀ ਦੇਣਾ ਚਾਹੀਦਾ ਕਿ ਨਹੀਂ, ਜਿੱਦਾਂ ਤੁਸੀਂ ਤੇ ਦੇ ਹੀ ਰਹੇ ਹੋ
ਨਹੀਂ, ਬਿਲਕੁਲ ਨਹੀਂ, ਬਿਲਕੁਲ। ਦੇਖੋ, ਜਿਹੜੀ ਜਿਹੜੀ ਕਬੱਡੀ ਹੈ ਨਾ, ਇਹ ਹੈ ਹੀ ਗਰੀਬਾਂ ਦੀ ਹੈ, ਕਿਉਂਕਿ ਅਮੀਰਾਂ ਦੀ ਕਬੱਡੀ ਗੇਮ ਹੈਗੀ ਹੈ ਕ੍ਰਿਕਟ, ਬੈਡਮਿੰਟਨ, ਇਦਾਂ ਦੀਆਂ ਜਿਹੜੀਆਂ ਗੇਮਾਂ ਉਹ ਅਮੀਰਾਂ ਦੀਆਂ ਨੇ।
ਗਰੀਬਾਂ ਦੇ। ਸਹੀ ਗੱਲ। ਹੂੰ ਹੂੰ ਅਮੀਰਾਂ ਦੀਆਂ,
ਉਹ ਇੱਕ ਉਹ ਮਾਰਦੇ ਨੇ ਬੈਸਬਾਲ, ਉਹ ਇਹ ਅਮੀਰਾਂ ਦੀਆਂ ਗੇਮਾਂ।
ਹੂੰ,
ਜਿਹੜੀ ਕਬੱਡੀ ਉਹ ਹੈ ਹੀ ਗਰੀਬਾਂ ਦੀ ਹੈ, ਕਿਉਂਕਿ ਇਹ 'ਚ ਸਿਰਫ ਇੱਕ ਕੱਛਾ ਤੇ ਲੰਗੋਟਾ ਚਾਹੀਦਾ ਸਾਨੂੰ, ਠੀਕ ਹੈ ਨਾ?
ਗਰੀਬਾਂ ਦੇ ਕੱਛਾਂ ਦੇ ਲੰਗੋਟਾ ਚਾਹੀਦਾ, ਸਹੀ ਗੱਲ। ਪਰ ਇਹ ਕੋਸਾ ਕੱਛਾ ਤੇ ਲੰਗੋਟਾ ਤੇ ਚਾਹੀਦਾ ਤੇ ਖੁਰਾਕ ਵੀ ਪਿੱਛੇ ਚਾਹੀਦੀ ਹੈ ਨਾ ਜਿੱਦਾਂ।
ਜੇ ਤੱਕ ਖੁਰਾਕ ਵੀ ਖੁਰਾਕ ਵੀ ਚਾਹੀਦੀ। ਮੈਂ ਤਾਂ ਕਹਿੰਦਾ ਵੀ ਜਿਹੜੇ ਇੰਨੇ ਇੰਨੇ ਆਪਾਂ ਪੈਸੇ ਲਾਉਂਦੇ ਆ ਨਾ ਟੂਰਨਾਮੈਂਟਾਂ ਤੇ, ਉਹਦੇ 'ਚ ਥੋੜਾ ਬਹੁਤਾ ਆਪਣੇ ਪਿੰਡ ਦੇ ਵਾਸਤੇ ਵੀ ਕਰਿਆ ਕਰੋ, ਵੀ ਜਿੱਦਾਂ ਮਤਲਬ ਕਿ ਕੋਈ ਇੱਕ ਦਾ ਪਲੇਅਰ ਦੇ ਪਿੰਡ ਦਾ ਉੱਠੇ ਕਿ ਯਾਰ ਇਹ ਟੂਰਨਾਮੈਂਟ ਹੁੰਦਾ, ਪਿੰਡ ਦਾ ਪਲੇਅਰ ਹੀ ਕੋਈ ਨਹੀਂ ਹੁੰਦਾ।
ਸਹੀ ਗੱਲ ਆ। ਪਰ ਬੱਗੇ ਭਾਜੀ ਤੁਸੀਂ ਪਲੇਅਰ ਦੀ ਗੱਲ ਕੀਤੀ, ਤੁਹਾਡੇ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕੋਈ ਪਲੇਅਰ ਨਵਾਂ ਕੋਈ ਉੱਠਿਆ ਹੋਏਗਾ, ਛੋਟੂ ਜਾਂ ਲਵੀ ਜਾਂ ਐਂਡੀ, ਤੇ ਤੁਹਾਡੇ ਤੋਂ ਬਾਅਦ ਜਾਂ ਆਪ ਬਾਪੂ ਪ੍ਰੀਤੇ ਤੋਂ ਬਾਅਦ ਜਿੱਦਾਂ ਮਤਲਬ ਕਿ ਹਨਾ।
ਸਾਡੀ ਪੀੜ੍ਹੀ ਤੋਂ ਬਾਅਦ ਹੁਣ ਇਹ ਨਿਆਣਿਆਂ ਨੇ ਸ਼ੁਰੂ ਕੀਤਾ। ਮੈਂ ਕਹਿੰਦਾ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਇਹ ਸਾਰੇ ਮੇਰੇ ਪੁੱਤ ਤਗੜੇ ਹੋ ਕੇ ਖੇਡਣ ਤੇ ਸਾਡੇ ਪਿੰਡ ਦਾ ਨਾਂ ਰੋਸ਼ਨ ਕਰਨ।
ਹਾਂ ਹਾਂ, ਮਤਲਬ
ਜਿਸ ਤਰ੍ਹਾਂ ਪ੍ਰੀਤੇ ਨੇ ਨਾਂ ਰੋਸ਼ਨ ਕੀਤਾ ਪਿੰਡ ਦਾ, ਉਹਦਾ ਇਹ ਵੀ ਕਰਨ, ਬੜੀ ਖੁਸ਼ੀ ਹੋਏਗੀ ਸਾਨੂੰ ਸਾਡੇ ਪਿੰਡ ਦਾ ਵਰਲਡ ਦੇ ਵਿੱਚ ਨਾਂ ਹੋਵੇ।
ਹਾਂ, ਸਹੀ ਗੱਲ ਸਹੀ ਗੱਲ। ਪਰ ਕੋਚ ਸਾਹਿਬ ਦੇਖਿਆ ਜਾਵੇ ਤੇ ਜਿੱਦਾਂ ਤੁਸੀਂ ਆਪਣੇ ਸਮੇਂ ਦੇ ਵਿੱਚ ਮਾਰ ਕੇ ਦੀ ਕਬੱਡੀ ਖੇਡੀ, ਉਦੋਂ ਇੰਨਾ ਪੈਸਾ ਵੀ ਨਹੀਂ ਹੈਗਾ ਸੀ ਕਬੱਡੀ ਦੇ ਵਿੱਚ। ਹੁਣ ਵੇਖੋ ਕਿੰਨੀਆਂ ਗੱਡੀਆਂ, ਘੋੜੇ, ਬਹੁਤ ਬਹੁਤ ਵੱਡਾ ਇਨਾਮ ਜਿਹੜੇ ਦਿੱਤੇ ਜਾਂਦੇ ਕਬੱਡੀ ਦੀਆਂ ਗਰਾਊਂਡ 'ਚ ਹਨਾ।
ਹੁਣ ਤੇ ਕਬੱਡੀ ਜਿਹੜੀ ਉਹ ਕਰੋੜਾਂ ਦੀ ਆ।
ਹਾਂ ਹਾਂ, ਕੱਚੇ ਬਾਕੀ ਬਾਕੀ
ਪਹਿਲੋਂ ਕੱਛੇ ਹੁੰਦੇ ਸੀ, ਬਲੈਣਾਂ ਹੁੰਦੀਆਂ ਸੀ, ਸ਼ੀਲਡ ਮਿਲ ਜਾਣੀ, ਜਿਹੜਾ ਨਾਮ ਹੁੰਦਾ ਉਹ ਇੱਕ ਤੇ ਥਾਪੀ ਵੀ ਦੇ ਦੇਣਾ, ਉਹੀ ਬੜੀ ਹੁੰਦੀ ਹੈ, ਕਿਉਂਕਿ ਨਾਮ ਤੇ ਨਾਮ ਹੀ ਹੁੰਦਾ, ਹੱਲਾ ਸ਼ੇਰੀ ਹੱਲਾ ਸ਼ੇਰੀ ਮਿਲਦੀ।
ਸਹੀ ਗੱਲ ਆ। ਹੱਲਾਸ਼ੇਰੀ ਜਿਹੜੀ ਮਿਲ ਜੇ ਉਹਦੇ ਨਾਲ ਦੀ ਰੀਸ ਨਹੀਂ ਹਨਾ।
ਪਰ ਮੈਂ ਸਾਰੇ ਬੱਚਿਆਂ ਦੇ ਮਾਪਿਆਂ ਨੂੰ ਵੀ ਅਪੀਲ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਗਰਾਊਂਡ ਨਾਲ ਜੋੜੋ।
ਹੂੰ
ਕੋ ਦੋ ਤਿੰਨ ਘੰਟੇ ਜਿਹੜੇ ਬੱਚੇ ਗਰਾਊਂਡ 'ਚ ਆਉਣਗੇ ਨਾ, ਪਹਿਲੀ ਗੱਲ ਤੇ ਉਹ ਫੋਨ ਨੂੰ ਨਾ ਜੀ ਵਰਤਣਗੇ।
ਹੂੰ, ਬਿਲਕੁਲ ਬਿਲਕੁਲ।
ਜਿਹੜਾ ਬੱਚਾ ਇੱਥੇ ਸਾਢੇ ਚਾਰ ਪੰਜ ਵਜੇ ਮੇਰੇ ਕੋਲ ਆ ਜਾਏਗਾ ਨਾ, ਉਹ ਬੱਚੇ ਦੇ ਹੱਥ 'ਚ ਫੋਨ ਨਹੀਂ ਹੋਏਗਾ।
ਬਈ ਸਭ ਤੋਂ ਵੱਡੀ ਬਿਮਾਰੀ ਹੈਗੀ ਫੋਨਾਂ ਦੀ, ਪੁਆੜੇ ਦੀ ਜੜ੍ਹ ਹੀ ਫੋਨ ਹੈ।
ਫੋਨਾਂ ਫੋਨ ਬਹੁਤ ਵੱਡੀ ਬਿਮਾਰੀ ਹੈ, ਫੋਨ ਬਹੁਤ ਨੁਕਸਾਨ ਕਰਦਾ ਸਾਡਾ। ਮੇਰਾ ਖੁਦ ਬੇਟੇ ਨੇ ਮੇਰਾ ਕੀਤਾ, ਤੇ ਮੈਂ ਇਸ ਕਰਕੇ ਕਹਿੰਦਾ ਵੀ ਬਚ ਜੋ ਜਿੰਨਾ ਬਚਿਆ ਜਾਂਦਾ ਜੇ, ਫੋਨ ਬਹੁਤ ਵੱਡੀ ਬਿਮਾਰੀ ਹੈ।
ਹਾਂ,
ਆਪਣੇ ਬੱਚਿਆਂ ਨੂੰ ਗਰਾਊਂਡ 'ਚ ਲਿਆ ਕੇ ਖਿਡਾਓ, ਕਿਹਾ ਕਿ ਫੋਨ ਤੇ ਗੇਮ ਨਾ ਖਿਡਾਓ।
ਸਹੀ ਗੱਲ ਸਹੀ ਗੱਲ ਸਹੀ ਗੱਲ ਸਹੀ ਗੱਲ।
ਕਿਉਂਕਿ ਅੱਜ ਕੱਲ੍ਹ ਮੈਂ ਦੇਖਣਾ ਨਾ ਕਈ ਘਰਾਂ ਦੇ ਵਿੱਚ ਹੁੰਦਾ ਨਿੱਕੇ ਨਿੱਕੇ ਬੱਚੇ ਹੁੰਦੇ ਆ, ਉਹ ਮਾਵਾਂ ਉਹਨਾਂ ਨੂੰ ਫੋਨ ਫੜਾ ਦਿੰਦੀਆਂ, ਉਹ ਫੋਨ ਤੇ ਲੱਗੇ ਰਹਿੰਦੇ ਤਾਂ ਮਾਂ ਆਪਣਾ ਕੰਮ ਕਰੀ ਜਾਂਦੀ ਹੈ।
ਸਹੀ ਗੱਲ, ਸਹੀ ਗੱਲ।
ਉਹ ਪਰ ਆਦਤ ਪੁੱਠੀ ਪੈਣ ਡਈ ਆ।
ਸਹੀ ਗੱਲ, ਮਤਲਬ ਬੱਚੇ ਬਾਅਦ ਚ ਸਕੂਲ ਨੂੰ ਘਰ ਆਉਂਦੇ ਤੇ ਫੋਨ ਪਹਿਲਾਂ ਹੀ ਫੜ ਲੈਂਦੇ ਆ।
ਪਹਿਲੋਂ ਫੜਦੇ ਆ।
ਮਾਪੇ ਵੀ ਹੱਲਾ ਸ਼ੇਰੀ ਦੇ ਦਿੰਦੇ, ਫੜ ਲਾ ਬੇਟਾ, ਲੈ- ਦੇ ਲੈ ਡੇਢ ਡੇਢ ਦੋ ਦੋ ਘੰਟੇ ਜਿਹੜਾ
ਹੁੰਦਾ ਵੀ ਬੱਚਾ ਰਹੇਗਾ, ਬੱਚਾ ਬੈਠਾ ਰਵੇ।
ਪਰ ਮਾੜੀ ਹੈ ਨਾ।
ਪਰ ਮਾੜੀ ਆਦਤ ਇਹ ਫੋਨ ਦਾ ਫੋਨ ਦਾ ਜਿਹੜਾ ਭੋਸੇ ਨਾ, ਇਹ ਚਿੱਟੇ ਨਾਲੋਂ ਵੀ ਭੈੜਾ ਮੈਂ ਤੇ ਗਿਣਦਾ।
ਚਿੱਟੇ ਤੋਂ ਵੀ ਭੈੜਾ ਹਨਾ। ਸਹੀ ਗੱਲ, ਬੱਗੇ ਭਾਈ ਨੇ ਬਹੁਤ ਵਧੀਆ ਗੱਲ ਕਹੀ ਹੈ ਕਿ ਜਿੱਡਾ ਜਿਹੜਾ ਫੋਨਾਂ ਦਾ ਆਪਣਾ ਝਾਸਾ ਨਾ ਜਿਹੜਾ, ਉਹ ਚਿੱਟੇ ਤੋਂ ਵੀ ਭੈੜਾ। ਇੱਕ ਤੇ ਦਿਮਾਗੀ ਸੰਤੁਲਨ ਨੂੰ ਵੀ ਖਰਾਬ ਕਰਦਾ ਵਾ ਇੱਕ, ਤੇ ਦੂਜਾ ਜਿਹੜਾ ਨਿਗਾਹ ਤੇ ਵੀ ਜਿਹੜਾ ਜਿਆਦਾ ਅਸਰ ਜ਼ਿਆਦਾ ਹੁੰਦਾ ਹਨਾ ਬੱਗੇ ਭਾਜੀ। ਬਿਲਕੁਲ। ਤੇ ਇਹ ਵੀਡੀਓ ਸਾਡੀ, ਇਹ ਵੀਡੀਓ ਤੁਸੀਂ ਵੱਧ ਵੱਧ ਸ਼ੇਅਰ ਕਰਦੇ ਸਾਰੇ ਗਰੁੱਪਾਂ 'ਚ, WhatsApp ਗਰੁੱਪਾਂ 'ਚ, Facebook ਪ੍ਰੋਫਾਈਲਾਂ ਤੇ ਵੱਧ ਵੱਧ ਸ਼ੇਅਰ ਕਰ। ਬੱਗੇ ਭਾਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਸਾਰਿਆਂ ਦਾ ਧੰਨਵਾਦ ਜੀ।
ਚਲੋ ਇੱਕ ਨਵੀਂ
ਵਾਹਿਗੁਰੂ ਜੀ ਕੀ ਫਤਿਹ ਜੀ।
ਚਲੋ ਸਾਡੇ ਵੱਲੋਂ ਇਹ ਵੀਡੀਓ ਤੁਸੀਂ ਵੱਧ ਵੱਧ ਸ਼ੇਅਰ ਕਰਨੀ। ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਅਸੀਂ ਫੇਰ ਮਿਲਾਂਗੇ ਜੀ। ਹਰਪ੍ਰੀਤ ਸਿੰਘ ਘੋਤੜੇ ਤੋਂ ਬਾਅਦ ਜੱਜ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।